Sonam Bajwa film Housefull five ਦੇ ਨਾਲ Bollywood ਵਿੱਚ ਆਪਣਾ ਧਮਾਕੇਦਾਰ ਡੈਬਿਊ ਕਰਨ ਲਈ ਬਿਲਕੁਲ ਤਿਆਰ ਹੈ ਤੇ ਇਸ ਦੇ ਨਾਲ ਹੀ Sonam ਦੀ ਇੱਕ ਹੋਰ ਬਹੁਤ ਖਾਸ ਫਿਲਮ ਦੀ ਰਿਲੀਜ਼ ਦਾ ਅਨਾਉਂਸਮੈਂਟ ਵੀ ਇਸ ਦੇ ਨਵੇਂ ਪੋਸਟਰ ਦੇ ਨਾਲ ਕੀਤਾ ਗਿਆ ਹੈ। ਕਾਫੀ ਦਿਨਾਂ ਤੋਂ ਖਬਰਾਂ ਸਨ ਕਿ Sonam Bajwa harshvardhan rane ਦੇ ਨਾਲ ਇੱਕ ਫਿਲਮ ਤੇ ਕੰਮ ਕਰ ਰਹੀ ਹੈ ਤੇ ਹੁਣ ਇਹ ਖਬਰ ਕਨਫਰਮ ਹੋ ਚੁੱਕੀ ਹੈ। Sonam Bajwa ਦੀ ਕੜੀ ਮਿਹਨਤ ਹੁਣ ਰੰਗ ਲਿਆ ਰਹੀ ਹੈ ਤੇ ਹਾਊਸਫੁੱਲ ਪੰਜ ਦੀ ਰਿਲੀਜ਼ ਤੋਂ ਪਹਿਲਾਂ ਉਹਨਾਂ ਨੇ ਆਪਣੀ ਦੂਸਰੀ Bollywood film ਨੂੰ ਸਾਈਨ ਕਰ ਲਿਆ ਹੈ ਤੇ ਇਸ ਦੀ ਰਿਲੀਜ਼ ਡੇਟ ਵੀ ਅਨਾਉਂਸ ਹੋ ਚੁੱਕੀ ਹੈ। harshvardhan rane ਤੇ Sonam Bajwa ਦੀ ਆਉਣ ਵਾਲੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਦਾ ਸ਼ਾਨਦਾਰ ਪੋਸਟਰ ਰਿਲੀਜ਼ ਹੋ ਚੁੱਕਾ ਹੈ। ਇਸ ਪੋਸਟਰ ਵਿੱਚ ਪਿਆਰ, ਨਫ਼ਰਤ ਤੇ ਜਨੂੰਨ ਦੀ ਝਲਕ ਸਾਫ਼ ਨਜ਼ਰ ਆ ਰਹੀ ਹੈ। ਸਨਮ ਤੇਰੀ ਕਸਮ ਤੋਂ ਬਾਅਦ harshvardhan rane ਇੱਕ ਵਾਰ ਫਿਰ ਤੋਂ ਆਪਣੇ ਫੈਨਸ ਨੂੰ ਇੱਕ ਰੋਮਾਂਟਿਕ ਫਿਲਮ ਦੇ ਨਾਲ ਐਂਟਰਟੇਨ ਕਰਨ ਲਈ ਬਿਲਕੁਲ ਤਿਆਰ ਨੇ। ਉਹਨਾਂ ਦੀ ਇਸ ਆਉਣ ਵਾਲੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਦਾ ਨਵਾਂ ਪੋਸਟਰ ਵੀ ਰਿਲੀਜ਼ ਹੋ ਚੁੱਕਾ ਹੈ। ਖਾਸ ਗੱਲ ਇਹ ਹੈ ਕਿ ਇਸ ਫਿਲਮ ਵਿੱਚ ਪਹਿਲੀ ਵਾਰ Sonam Bajwa harshvardhan rane ਦੇ ਨਾਲ ਸਕਰੀਨ ਸ਼ੇਅਰ ਕਰਦੀ ਹੋਈ ਨਜ਼ਰ ਆਵੇਗੀ। ਇਸ ਪੋਸਟਰ ਵਿੱਚ ਦੋਨਾਂ ਦੇ ਵਿਚਕਾਰ ਸ਼ਾਨਦਾਰ ਕੈਮਿਸਟਰੀ ਨਜ਼ਰ ਆ ਰਹੀ ਹੈ। Sonam ਤੇ harshvardhan rane ਨੇ ਇਸ ਪੋਸਟਰ ਨੂੰ ਆਪਣੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸਾਂਝਾ ਕੀਤਾ ਹੈ। ਪੋਸਟਰ ਨੂੰ ਸਾਂਝਾ ਕਰਦੇ ਹੋਏ harshvardhan rane ਨੇ ਕੈਪਸ਼ਨ ਵਿੱਚ ਇਸ ਦੀ ਰਿਲੀਜ਼ ਡੇਟ ਦਾ ਖੁਲਾਸਾ ਵੀ ਕੀਤਾ। harshvardhan rane ਨੇ ਕੈਪਸ਼ਨ ਵਿੱਚ ਲਿਖਿਆ, ਦੋ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਗਾਂਧੀ ਜਯੰਤੀ ਤੇ ਦੁਸ਼ਹਿਰੇ ਦੇ ਮੌਕੇ ਤੇ ਸਿਨੇਮਾ ਘਰਾਂ ਵਿੱਚ ਮੁਹੱਬਤ, ਨਫ਼ਰਤ ਤੇ ਇੱਕ ਦੀਵਾਨੀਅਤ ਦੇਖੋ। ਪਹਿਲਾਂ ਇਸ ਫਿਲਮ ਦਾ ਨਾਮ ਸਿਰਫ ਦੀਵਾਨੀਅਤ ਸੀ ਤੇ ਹੁਣ ਮੇਕਰਸ ਨੇ ਇਸ ਨੂੰ ਬਦਲ ਕੇ ਏਕ ਦੀਵਾਨੇ ਕੀ ਦੀਵਾਨੀਅਤ ਕਰ ਦਿੱਤਾ ਹੈ। ਮੇਕਰਸ ਦਾ ਮੰਨਣਾ ਹੈ ਕਿ ਫਿਲਮ ਦਾ ਨਵਾਂ ਟਾਈਟਲ ਫਿਲਮ ਦੀ ਥੀਮ ਤੇ ਭਾਵਨਾਵਾਂ ਨੂੰ ਚੰਗੀ ਤਰ੍ਹਾਂ ਬਿਆਨ ਕਰ ਸਕਦਾ ਹੈ। ਇਹ ਫਿਲਮ ਇੱਕ ਇਮੋਸ਼ਨਲ ਲਵ ਸਟੋਰੀ ਹੋਵੇਗੀ ਜਿਸ ਵਿੱਚ ਪਿਆਰ, ਜਨੂੰਨ ਤੇ ਜਜ਼ਬਾਤ ਦੇ ਉਤਾਰ ਚੜ੍ਹਾਵ ਨੂੰ ਦਿਖਾਇਆ ਜਾਵੇਗਾ। harshvardhan rane ਤੇ Sonam Bajwa ਪਹਿਲੀ ਵਾਰ ਵੱਡੇ ਪਰਦੇ ਤੇ ਇਕੱਠੇ ਨਜ਼ਰ ਆਉਣਗੇ, ਜਿਸ ਦੇ ਬਾਅਦ ਉਹਨਾਂ ਦੇ ਫੈਨਸ ਕਾਫੀ ਜ਼ਿਆਦਾ ਐਕਸਾਈਟਿਡ ਨੇ। ਫਿਲਮ ਦਾ ਨਿਰਦੇਸ਼ਨ ਮਿਲਾਪ ਮਿਲਨ ਜਾਵੇਰੀ ਨੇ ਕੀਤਾ ਹੈ, ਜੋ ਕਿ ਸਤਿਆਮੇਵ ਜਯਤੇ ਤੇ ਮਰਜਾਵਾਂ ਵਰਗੀਆਂ ਫਿਲਮਾਂ ਲਈ ਪਹਿਚਾਣੇ ਜਾਂਦੇ ਨੇ। ਇਸ ਫਿਲਮ ਦੀ ਕਹਾਣੀ ਮੁਸਤਾਕ ਸ਼ੇਖ ਤੇ ਮਿਲਾਪ ਮਿਲਨ ਜਾਵੇਰੀ ਨੇ ਲਿਖੀ ਹੈ। ਫਿਲਮ ਦੀ ਸ਼ੂਟਿੰਗ ਵੀ ਜਲਦੀ ਸ਼ੁਰੂ ਹੋਵੇਗੀ। ਇਹ ਫਿਲਮ ਇੱਕ ਲਵ ਸਟੋਰੀ ਹੈ ਜਿਸ ਵਿੱਚ ਮਿਊਜ਼ਿਕ ਇੱਕ ਖਾਸ ਰੋਲ ਪਲੇ ਕਰੇਗਾ। ਇਸ ਫਿਲਮ ਦੇ ਗੀਤ ਕਹਾਣੀ ਦੀਆਂ ਭਾਵਨਾਵਾਂ ਨੂੰ ਬਿਹਤਰ ਢੰਗ ਦੇ ਨਾਲ ਦਰਸਾਉਣਗੇ, ਜੋ ਕਿ ਇਸ ਨੂੰ ਹੋਰ ਵੀ ਇੰਪੈਕਟਫੁਲ ਬਣਾਵੇਗਾ। Sonam Bajwa ਪੰਜਾਬੀ ਸਿਨੇਮਾ ਦੀ ਮਸ਼ਹੂਰ ਅਦਾਕਾਰਾ ਹੈ, ਜੋ ਕਿ ਹੁਣ Bollywood ਵਿੱਚ ਆਪਣੀ ਜਗ੍ਹਾ ਬਣਾ ਰਹੀ ਹੈ। Sonam Bajwa ਦੀਆਂ ਇਸ ਸਾਲ ਹਾਊਸਫੁੱਲ ਪੰਜ ਤੇ ਬਾਗੀ ਚਾਰ ਵਰਗੀਆਂ ਵੱਡੀਆਂ ਫਿਲਮਾਂ ਰਿਲੀਜ਼ ਹੋਣ ਜਾ ਰਹੀਆਂ ਨੇ ਤੇ ਹੁਣ ਦੀਵਾਨੀਅਤ ਦੇ ਰਾਹੀਂ ਉਹ ਰੋਮਾਂਟਿਕ ਫਿਲਮਾਂ ਵਿੱਚ ਖੁਦ ਨੂੰ ਸਾਬਿਤ ਕਰਨ ਜਾ ਰਹੀ ਹੈ। Sonam Bajwa Akshay Kumar ਦੀ ਮਲਟੀ ਸਟਾਰਰ ਫਿਲਮ ਹਾਊਸਫੁੱਲ ਪੰਜ ਦੇ ਨਾਲ ਆਪਣਾ Bollywood ਡੈਬਿਊ ਕਰੇਗੀ। ਇਸ ਤੋਂ ਬਾਅਦ ਉਹ ਟਾਈਗਰ ਸ਼ਰੋਫ ਦੇ ਨਾਲ ਫਿਲਮ ਬਾਗੀ ਚਾਰ ਵਿੱਚ ਵੀ ਨਜ਼ਰ ਆਵੇਗੀ। ਗੱਲ ਕਰੀਏ ਫਿਲਮ ਦੀਵਾਨੀਅਤ ਦੀ ਤਾਂ ਇਹ ਉਹਨਾਂ ਦੀ ਤੀਸਰੀ Bollywood ਫਿਲਮ ਹੋਵੇਗੀ। ਪੰਜਾਬੀ ਫਿਲਮਾਂ ਵਿੱਚ ਆਪਣੀ ਦਮਦਾਰ ਅਦਾਕਾਰੀ ਲਈ ਪਛਾਣੀ ਜਾਂਦੀ Sonam Bajwa ਨੇ ਮਾਡਲਿੰਗ ਤੋਂ ਐਕਟਿੰਗ ਤੱਕ ਦੇ ਆਪਣੇ ਸਫ਼ਰ ਵਿੱਚ ਕਾਫੀ ਜ਼ਿਆਦਾ ਸਟਰਗਲ ਕੀਤਾ ਹੈ ਤੇ ਹੁਣ ਸੋਸ਼ਲ ਮੀਡੀਆ ਤੇ ਉਸ ਦੀ ਕਾਫੀ ਚੰਗੀ ਫੈਨ ਫੋਲੋਇੰਗ ਹੈ। ਹਿੰਦੀ ਫਿਲਮਾਂ ਵਿੱਚ ਉਹਨਾਂ ਦੀ ਐਂਟਰੀ ਉਹਨਾਂ ਦੇ ਫੈਨਸ ਲਈ ਇੱਕ ਸਰਪ੍ਰਾਈਜ਼ ਦੀ ਤਰ੍ਹਾਂ ਹੈ। ਗੱਲ ਕਰੀਏ harshvardhan rane ਦੀ ਤਾਂ harshvardhan rane ਨੇ ਦੋ ਹਜ਼ਾਰ ਸੋਲਾਂ ਦੀ ਰੋਮਾਂਟਿਕ ਡਰਾਮਾ ਫਿਲਮ ਸਨਮ ਤੇਰੀ ਕਸਮ ਦੇ ਨਾਲ ਆਪਣੇ Bollywood ਕਰੀਅਰ ਦੀ ਸ਼ੁਰੂਆਤ ਕੀਤੀ ਸੀ। ਇਸ ਫਿਲਮ ਦੇ ਦੁਬਾਰਾ ਰਿਲੀਜ਼ ਹੋਣ ਤੋਂ ਬਾਅਦ harshvardhan rane ਨੂੰ ਕਾਫੀ ਜ਼ਿਆਦਾ ਪਪੂਲੈਰਿਟੀ ਮਿਲੀ। ਇਸ ਤੋਂ ਬਾਅਦ ਉਹਨਾਂ ਨੂੰ ਕਈ ਫਿਲਮਾਂ ਵਿੱਚ ਕੰਮ ਕਰਨ ਦਾ ਮੌਕਾ ਵੀ ਮਿਲਿਆ ਸੀ, ਜਿਸ ਵਿੱਚ ਤੈਸ਼, ਹਸੀਨ ਦਿਲਰੁਬਾ ਤੇ ਤਾਰਾ ਬਨਾਮ ਬਿਲਾਲ ਸ਼ਾਮਿਲ ਸਨ। ਸਨਮ ਤੇਰੀ ਕਸਮ ਵਿੱਚ ਉਹਨਾਂ ਦਾ ਹੁਣ ਤੱਕ ਦਾ ਸਭ ਤੋਂ ਵਧੀਆ ਪਰਫਾਰਮੈਂਸ ਮੰਨਿਆ ਜਾਂਦਾ ਹੈ। ਇਹ ਵੀ ਖਾਸ ਹੈ ਕਿ harshvardhan rane ਹੁਣ ਸਨਮ ਤੇਰੀ ਕਸਮ ਦੋ ਵਿੱਚ ਵੀ ਨਜ਼ਰ ਆਉਣ ਵਾਲੇ ਨੇ, ਯਾਨੀ ਕਿ ਦੀਵਾਨੀਅਤ ਤੋਂ ਇਲਾਵਾ ਉਹ ਆਪਣੀ ਸਭ ਤੋਂ ਮਸ਼ਹੂਰ ਫਿਲਮ ਦੇ ਸੀਕੁਅਲ ਵਿੱਚ ਵੀ ਨਜ਼ਰ ਆਉਣਗੇ। ਹੁਣ ਤਾਂ ਫੈਨਸ ਨੂੰ ਇੰਤਜ਼ਾਰ ਹੈ harshvardhan rane ਤੇ Sonam Bajwa ਦੀ ਇਸ ਕਹਾਣੀ ਨੂੰ ਔਨ ਸਕਰੀਨ ਦੇਖਣ ਦਾ।